ਜਦੋਂ ਉਹਨੇ ਗਲਾਸ ਦੁੱਧ ਦੇ ਭਰੇ, ਮਾਂ ਗੁਜਰੀ ਨੇ ਇੱਕ ਬਚਨ ਕਿਹਾ, ਵੇ ਮੋਤੀ ਰਾਮਾ, ਦੁਨੀਆ 'ਚ ਮੋਤੀ ਬੜੇ ਹੋਣਗੇ, ਹਰ ਮੋਤੀ ਦੀ ਚਮਕ ਵਕਤ ਪੈ ਕੇ ਘਟ ਜਾਂਦੀ ਹੈ। ਵੇ ਮੋਤੀ ਰਾਮਾ, ਜਿਹੜਾ ਪੁੰਨ ਤੂੰ ਖੱਟ ਚੱਲਿਆ, ਰਹਿੰਦੀ ਦੁਨੀਆ ਤੱਕ ਤੇਰੀ ਚਮਕ ਨਹੀਂ ਘਟੇਗੀ। ਗੁਰੂ ਗੋਬਿੰਦ ਦੇ ਲਾਲਾਂ ਨੂੰ ਦੁਨੀਆ ਚੇਤੇ ਕਰੇਗੀ, ਤੈਨੂੰ ਵੀ ਪ੍ਰਣਾਮ ਕਰੇਗੀ।
ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗ ਤੇ ਨੀ ਮੇਰਾ ਨਾਂ ਗੁਜਰੀ। ਮੋਰਾਂ ਨੇ ਗੰਗੂ ਮੋਹ ਲਿਆ ਸੀ, ਮੈਂ ਜੋਰਾਵਰ ਤੇ ਫਤਿਹ ਲਕੋ ਲਿਆ ਸੀ। ਨਾ ਜ਼ਾਲਮਾਂ ਕੀਤਾ ਤਰਸ ਰਤਾ, ਪੁੱਛਦੇ ਗੋਬਿੰਦ ਦਾ ਅਤਾ ਪਤਾ। ਸਾਨੂੰ ਕੋਤਵਾਲੀ ਵਿੱਚ ਕੈਦ ਕੀਤਾ, ਮੈਂ ਦੱਸਾਂ ਜੋ ਜੋ ਹੋ ਗੁਜਰੀ। ਮੈਂ ਗੁਜਰ ਗੁਜਰ ਕੇ।